ਧੂਰੀ ਦੇ ਵਿੱਚ ਧੂਰੀ ਲੁਧਿਆਣਾ ਰੇਲਵੇ ਟਰੈਕ ਦੇ ਨੇੜੇ ਵਾਰਡ ਨੰਬਰ 20 ਦੇ ਵਿੱਚ ਅੱਜ ਉਸ ਸਮੇਂ ਹਾਦਸਾ ਹੋ ਗਿਆ, ਜਦੋਂ ਚਾਰ ਗਰੀਬ ਘਰਾਂ ਦੇ ਮਕਾਨ ਗਿਰ ਗਏ, ਜਿਸ ਦੇ ਪਿੱਛੇ ਪਰਿਵਾਰ ਇੱਕ ਮੈਂਬਰ ਨੇੜੇ ਦੀ ਲੰਘ ਰਹੀ ਰੇਲਵੇ ਲਾਈਨ ਦੱਸ ਰਹੇ ਨੇ, ਕਿਉਂਕਿ ਰੇਲਵੇ ਲਾਈਨ ਦੇ ਉੱਪਰ ਟ੍ਰੇਨ ਲੰਘਣ ਤੋਂ ਬਾਅਦ ਧਮਕ ਦੇ ਨਾਲ ਪਹਿਲਾਂ ਹੀ ਕਈ ਦਿਨਾਂ ਤੋਂ ਤਰੇੜਾਂ ਆਈਆਂ ਤੇ ਅੱਜ ਮਕਾਨ ਦੀ ਬੈਕ ਸਾਈਡ ਬਣੀਆਂ ਸਾਰੀਆਂ ਕੰਧਾਂ ਡਿੱਗ ਗਈਆਂ, ਜਿਸ ਦੇ ਨਾਲ ਘਰਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ। ਮੁਹੱਲਾ ਨਿਵਾਸੀਆਂ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਹਾਦਸਾ ਟ੍ਰੇਨ ਲੰਘਣ ਸਮੇਂ ਵਾਪਰਿਆ, ਕਿਉਂਕਿ ਪਹਿਲਾਂ ਹੀ ਤਰੇੜਾਂ ਆਉਣ ਦੇ ਚੱਲਦੇ ਰੇਲਵੇ ਟਰੈਕ ਤੇ ਟ੍ਰੇਨ ਆਉਣ ਦੇ ਕਾਰਨ ਪੈਦਾ ਹੋਈ ਵਾਈਬ੍ਰੇਟ ਦੇ ਕਾਰਨ ਇਹ ਹਾਦਸਾ ਹੋਇਆ ਹੈ। ਉਹ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹਨ, ਨੁਕਸਾਨ ਵੱਡਾ, ਇਸ ਲਈ ਉਸ ਨੁਕਸਾਨ ਦੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ?
ਹਾਂਜੀ।
ਮੇਰਾ ਨਾਂ ਸਨੀ ਜੀਵਨ ਕੁਮਾਰ ਜੀ।
ਅੱਛਾ, ਜਿਹੜੀ ਸੱਜੀ ਛੱਤ ਗਿਰੀ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ।
ਜਿਹੜੀ ਛੱਤ ਗਿਰੀ ਹੈਗੀ?
ਹਾਂਜੀ।
ਹਾਂਜੀ, ਕੀ ਕਾਰਨ ਹੈਗਾ ਛੱਤ ਗਿਰਨ?
ਇਹ ਮੀਂਹ ਕਾਰਨ ਦਾ ਡਿੱਗੀ ਜੀ।
ਅੱਛਾ।
ਹਾਂ ਜੀ, ਬਹੁਤ ਸਾਰਾ ਜਿੰਨਾ ਵੀ ਸੀ ਆਪਣਾ, ਜਿੰਨਾ ਵੀ ਸੀਗਾ ਗਾਡਰ ਗੁੱਡ ਸਭ ਗਲਿਆ ਪਿਆ ਸੀ, ਪੱਤੀ ਬਣੀ ਪਈ ਸੀ ਗਾਡਰਾਂ ਦੀ।
ਅੱਛਾ।
ਹਾਂ, ਉਹ ਕੁਦਰਤੀ ਛੱਤ ਡਿੱਗੀ ਸਵੇਰੇ 5 ਵਜੇ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਜਾਨੀ?
ਬਸ ਨੁਕਸਾਨ ਨਾਸ ਤਾਂ ਕਿਸੇ ਹੋਇਆ ਨਹੀਂ, ਬਸ ਅਲਮਾਰੀ ਪੇਟੀ ਟੁੱਟੀ, ਸਭ ਟੁੱਟ ਗਈ ਜੀ।
ਅੱਛਾ ਜੀ।
ਹਾਂ ਜੀ, ਫਰਿੱਜ ਫੁਰਿੱਜ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਪਹੁੰਚਿਆ ਹੋਵੇ?
ਨਾ ਜੀ, ਕੋਈ ਨਹੀਂ ਆਈ ਹਜੇ ਤੱਕ ਜੀ। ਬਸ ਕਹਿੰਦੇ ਨੇ ਹਾਂ ਜੀ ਹੋ ਗਿਆ ਤੁਹਾਡਾ ਕੰਮ, ਆ ਜਾਣਗੇ, ਬਸ ਆ ਕੇ ਦੇਖ ਕੇ ਚਲੇ ਜਾਂਦੇ ਨੇ।
ਅੱਛਾ, ਫਿਲਹਾਲ ਠੀਕ ਹੈ। ਤੁਸੀਂ ਕਿਸੇ MC ਨਾਲ ਪਹੁੰਚ ਕੀਤੀ ਹੋਗੀ?
ਨਾ ਜੀ, ਕਿਸੇ ਨਾਲ ਨਹੀਂ ਪਹੁੰਚ ਕੀਤੀ, ਕੋਈ MC ਵੀ ਨਹੀਂ ਆਇਆ ਜੀ।
ਅੱਛਾ। ਅੱਛਾ, ਕੋਈ ਵੀ ਨਹੀਂ ਆਇਆ ਹੈਗਾ।
ਨਾ ਜੀ।
ਅੱਛਾ, ਕੀ ਮੰਗ ਕਰਦੇ ਹੋਗੇ?
ਬਸ ਕੁਛ ਨਹੀਂ, ਹੁਣ ਤਾਂ ਇਹੀ ਕਹਿੰਦੇ ਬਸ ਛੱਤ ਸੱਟ ਹੋ ਜੀ ਆਪਣੀ, ਸਾਨੂੰ ਹੋਰ ਕੋਈ ਮੰਗ ਨਹੀਂ ਹੈਗੀ। ਮੀਂਹ ਕਣੀ ਮੂਹਰੇ ਤੁਹਾਨੂੰ ਪਤਾ ਹੀ ਬਾਰਿਸ਼ ਆਉਣੀ ਆ।
ਹੂੰ। ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਦੱਪਾ ਕਰਦੇ ਜੀ।
ਕੀ ਨਾਮ ਹੈ ਜੀ?
ਮੈਂ ਰਣਜੀਤ ਸਿੰਘ ਘਨੌਰ। ਮੈਨੂੰ ਪਤਾ ਲੱਗਿਆ ਸੀ ਕਿ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਪਈ, ਕਿਉਂਕਿ ਨੇੜੇ ਦੀ ਰੇਲਵੇ ਲਾਈਨ ਜਾਂਦੀ ਹੈ, ਧਮਕ ਪੈਂਦੀ ਹੈ। ਇਹਨਾਂ ਨੇ ਦੱਸਿਆ ਕਿ ਧਮਕ ਪੈਣ ਨਾਲ ਤੇੜਾਂ ਆ ਗਈਆਂ, ਤੇੜਾਂ ਨਾਲ ਬਰਸਾਤ ਹੁੰਦੀ ਹੈ ਜਦੋਂ ਵਿੱਚ ਪਾਣੀ ਰਚ ਰਿਹਾ ਅਤੇ ਛੱਤ ਡਿੱਗੀ ਨੂੰ ਵੀ 3 ਮਹੀਨੇ ਹੋ ਚੁੱਕੇ ਨੇ। ਕਹਿੰਦੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ, ਨਾ ਹੀ ਸਾਡੀ ਕੋਈ ਮਦਦ ਕਰ ਰਿਹਾ। ਇਹ ਕੀ ਪੰਜਾਬ ਸਰਕਾਰ ਦਾ ਧੱਕਾ ਨਹੀਂ ਹੈ? ਮੁੱਖ ਮੰਤਰੀ ਦਾ ਸ਼ਹਿਰ ਹੋਵੇ ਤੇ ਇਹੋ ਜਿਹੀ ਵਾਰਦਾਤ ਵਰਤੀ ਵੀ ਹੋਵੇ ਤੇ ਉੱਥੇ ਆ ਕੇ ਕੋਈ ਪਤਾ ਵੀ ਨਾ ਲਵੇ ਗਰੀਬ ਬੰਦੇ ਦਾ। ਜਿਹੜੀ ਸਰਕਾਰ ਬਣੀ ਆ ਆਮ ਆਦਮੀ ਦੇ ਨਾਂ ਤੇ ਬਣੀ ਹੈ, ਆਮ ਆਦਮੀ ਦੀ ਪੁੱਛ ਕੋਈ ਨਹੀਂ। ਇਸ ਤਰ੍ਹਾਂ ਇਹ ਬਹੁਤ ਮਾੜੀ ਗੱਲ ਹੈ, ਸਰਕਾਰ ਨੂੰ ਸੁਣਨਾ ਚਾਹੀਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਛੱਤ ਬਦਲਾਈ ਜਾਵੇ ਤਾਂ ਕਿ ਗਰੀਬ ਦਾ ਸਹਾਰਾ ਬਣੋ। ਇੱਥੇ ਮੈਂ ਹੋਰ ਵੀ ਦੇਖੇ ਨੇੜੇ ਘਰ, ਉਹਨਾਂ ਨੂੰ ਵੀ ਤੇੜਾਂ ਆਈਆਂ ਪਈਆਂ ਨੇਗੀਆਂ। ਇਹ ਰੇਲਵੇ ਲਾਈਨ ਦਾ ਕਾਰਨ ਹੈਗਾ।
ਕਿਉਂਕਿ ਨੇੜੇ ਦੀ ਨਾਲਾ ਜਾਂਦਾ, ਪਾਣੀ ਵਗਦਾ, ਪਾਣੀ ਵਗਣ ਕਰਕੇ ਸਲਾਬ ਆ ਕੇ ਉਹ ਸਾਰੀਆਂ ਕੰਧਾਂ ਗਲੀਆਂ ਹੋਈਆਂ ਨੇਗੀਆਂ। ਸੋ ਪ੍ਰਸ਼ਾਸਨ ਨੂੰ ਇਹ ਤੇ ਖਾਸ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਗਰੀਬਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਮੇਂ ਦੇ ਨਾਲ ਇਹਨਾਂ ਦੀ ਸਾਰ ਲਈ ਜਾਵੇ।